ਆ ਤੇ ਵੱਛੀ ਵੀ ਪੂਰੀ ਜੰਮੀ ਪਲੀ ਆ, ਕੋਈ ਇਹ ਨਾ ਕਿ ਲਿੱਸੀ ਫਿੱਕੀ ਵੱਛੀ।
ਦਿਖਾ ਦਈਏ। ਦੁੱਧ ਸੰਧੂ ਸਾਹਿਬ ਇਹਦੇ ਥੱਲੇ ਨੌਂ ਕਿਲੋ ਆ।
ਨੌ ਸੂਈ ਸਵਾਈ ਤਕਰੀਬਨ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਕਨਫਰਮ ਫੇਰ ਕਰ ਦਿੰਦੇ ਆ। ਇੱਕ ਵਜੇ ਦੁਪਹਿਰ ਦੇ ਟਾਈਮ ਸੂਈ ਆ, ਤਿੰਨ ਘੰਟੇ ਦਾ ਸਾਰਾ ਸਮਾਂ ਹੋਇਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਭਰਾਵੋ, ਅੱਜ ਪਹੁੰਚੇ ਆ ਪਿੰਡ ਕੱਚਾ ਪੱਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਪ੍ਰੀਤ ਸਿੰਘ ਹੋਣਾ ਦੇ ਕੋਲ ਆਏ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਵਪਾਰ ਲਾਈਨ ਦਾ ਕੰਮ ਆ ਵੀਰ ਦਾ। ਮਾਲ ਤਕਰੀਬਨ ਦੋ ਚਾਰ ਨਗ ਜਿਹੜੇ ਆ ਇੱਥੇ ਮੌਜੂਦ ਹੁੰਦੇ ਇਹਨਾਂ ਦੇ ਕੋਲ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਤੁਹਾਨੂੰ ਟੋਟਲ ਤਿੰਨ ਚਾਰ ਹੀ ਦਿਖਾਉਣੇ ਸੀਗੇ। ਇੱਕ ਵੈੜ ਜਿਹੜੀ ਸੇਲ ਹੋ ਚੁੱਕੀ ਹੈ ਤੇ ਇੱਕ ਥੋੜਾ ਜਿਹਾ ਟੈਂਪਰੇਚਰ ਦੇ ਕਰਕੇ ਵੀਰ ਨੇ ਸਾਈਡ ਤੇ ਲਾਈ ਹੈ, ਠੀਕ ਆ ਜੀ। ਥੋੜਾ ਸੈੱਟ ਹੋ ਜੂਗੀ ਇੱਕ ਦੋ ਤਿੰਨਾਂ ਦਿਨਾਂ ਦੇ ਵਿੱਚ, ਉਹਦਾ ਵੇਰਵਾ ਡਿਟੇਲ ਆਪਾਂ ਬਾਅਦ ਵਿੱਚ ਸਾਂਝੀ ਕਰ ਦਿਆਂਗੇ। ਆਹ ਵੈੜ ਇੱਕ ਤੁਹਾਨੂੰ ਦਿਖਾ ਦਿਆਂਗੇ, ਝੁੰਗੀ ਸੂਈ ਸਵਾਈ, ਕੋਈ ਪੱਚੀ ਦਿਨ ਕੋਈ ਮਹੀਨੇ ਦਾ ਆਈਡੀਆ ਲਾ ਲਿਓ ਜੀ। ਇੱਕ ਜਸਟ ਅੱਜ ਹੀ ਕੋਈ ਦੋ ਤਿੰਨ ਘੰਟੇ ਪਹਿਲਾਂ ਸੂਈ ਆ, ਇੱਕ ਇੱਕ ਵਜੇ ਦੁਪਹਿਰ ਦੇ ਟਾਈਮ ਤੇ। ਹੁਣ ਤਕਰੀਬਨ ਕੋਈ ਚਾਰ ਕੁ ਵਜੇ ਦਾ ਟਾਈਮ ਆ ਸ਼ਾਮ ਦਾ। ਜੇਰ ਪ੍ਰੋਪਰ ਪਾ ਦਿੱਤੀ ਆ, ਮਗਰ ਵੱਛੀ ਫੀਮੇਲ ਕਾਫ। ਬਾਕੀ ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਸਤਾਰਾਂ ਅਗਸਤ ਤੇ ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਸੌਦਾ ਕਰਦਾ, ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਹਮੇਸ਼ਾ ਹੀ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਕਈ ਵਾਰ ਭਰਾ ਚਲੋ ਆਨਲਾਈਨ ਵੀ ਸੌਦਾ ਮੰਗਾ ਲੈਂਦੇ ਆ, ਉਹ ਤੁਹਾਡੀ ਮਾਲਕ ਦੇ ਉੱਪਰ ਇੱਕ ਦੂਜੇ ਦੀ ਜ਼ਿੰਮੇਵਾਰੀ ਤੇ ਉਹ ਤੁਸੀਂ ਆਨਲਾਈਨ ਸੌਦਾ ਕਰ ਸਕਦੇ ਜੇ, ਪਰ ਆਪਣੀ ਹਦਾਇਤ ਆਪਣੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਇਹੋ ਹੀ ਆ, ਇੱਥੇ ਆਣ ਕੇ ਪਿੰਡ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ, ਠੀਕ ਆ। ਸਭ ਤੋਂ ਪਹਿਲਾਂ ਹਰਪ੍ਰੀਤ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ?
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਕਾਇਮ? ਬੜੇ ਵਧੀਆ। ਹਰਪ੍ਰੀਤ, ਉਦੋਂ ਵੀ ਆਪਾਂ ਚਾਰ ਵਹਿੜਾਂ ਪਾਈਆਂ ਸੀ, ਵੇਖ ਹੀ ਗਿਆ ਸੀ ਮਾਲ ਹਨਾ?
ਹਾਂਜੀ ਹਾਂਜੀ, ਅਗਲੇ ਦਿਨ ਹੀ ਕੁਛ ਵੇਗੀਆਂ ਤੇ ਕੁਛ ਦੋ ਤਿੰਨ ਤੇ ਸ਼ਾਰਟ ਚ ਹੀ ਵੇਗੀਆਂ ਸੀ।
ਹਾਂ ਠੀਕ ਆ।
ਹਾਂਜੀ,
ਮਾਲ ਜ਼ਿਆਦਾ ਐ ਵੀ ਦੋ ਮਤਲਬ ਕਿ ਦੂਜੇ ਤੀਜੇ ਦਿਨ ਦੋ ਤਿੰਨ ਪਸ਼ੂ ਆਉਂਦੇ ਤੇ ਵਿਕ ਜਾਂਦੇ ਆ ਆਪਣੇ ਕੋਲ।
ਪਸ਼ੂ ਆਪਣੇ ਕੋਲੇ ਡੇਲੀ ਆਉਂਦੇ ਰਹਿੰਦੇ, ਭਾਵੇਂ ਵੀਡੀਓ ਪਾਈਏ ਭਾਵੇਂ ਨਾ ਪਾਈਏ, ਜਦੋਂ ਵੀ ਆਓ ਤਿੰਨ ਚਾਰ ਪਸ਼ੂ ਆਪਣੇ ਘਰੇ ਬੱਝੇ ਹੁੰਦੇ ਆ।
ਹਾਂ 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 ਪਰਸੋਂ ਚੌਥ ਵੀ ਗੱਲਬਾਤ ਹੋਈ, ਉਦੋਂ ਵੀ ਵਿਕ ਗਿਆ ਮਾਲ।
ਹਾਂਜੀ, ਉਦੋਂ ਵੀ ਫਿਰ ਤਿੰਨ ਹੀ ਦੋ ਵੈੜ।
ਕੱਲ ਵੀ ਢਿੱਲ ਮੱਠ ਜੀ ਲੱਗੀ ਮੈਨੂੰ ਵੀ, ਕੱਲ ਵੀ ਗੱਲਬਾਤ ਹੋਈ ਤੇ ਕੱਲ ਵੀ ਮਾਲ ਵਿਕ ਗਿਆ।
ਹਾਂਜੀ ਹਾਂਜੀ ਹਾਂਜੀ
ਅੱਜ ਵੈਸੇ ਤਿੰਨ ਕੁ ਨਗ ਇਕੱਠੇ ਚਾਰ ਕੀਤੇ ਸੀਗੇ, ਇੱਕ ਸੇਲ ਹੋ ਗਈ ਆ ਤੇ ਇੱਕ ਥੋੜਾ ਕਿਤੇ ਨਾ ਕਿਤੇ।
ਹਾਂਜੀ, ਇੱਕ ਇਹ ਥੋੜੀ ਨਾ ਟੈਂਪਰੇਚਰ ਡਾਊਨ ਆ ਤੇ ਚਲੋ ਆਪਾਂ ਇਦਾਂ ਨਹੀਂ ਕਿਸੇ ਦੇ ਘਰੇ ਗਲਤ ਡੰਗਰ ਨਹੀਂ ਘੱਲਣਾ, ਜੇ ਸਹੀ ਹੋਊ ਉਦੋਂ ਦੇ ਦਾਂਗੇ।
ਠੀਕ ਆ, ਬਿਲਕੁਲ ਬਿਲਕੁਲ।
ਚਲੋ
ਲਓ ਵੀ ਵੀਰ ਸਾਫ ਸੁਥਰਾ ਕੰਮ ਕਰਦਾ, ਠੀਕ ਹੈ ਜੀ। ਚਲੋ ਜਿਹੜੇ ਭਰਾ ਸਾਫ ਸੁਥਰਾ ਕੰਮ ਕਰਦੇ ਆ ਉਹਨਾਂ ਨੂੰ ਸ਼ਲਾਘਾ ਵੀ ਚਾਹੀਦਾ, ਐਪਰੀਸ਼ੀਏਟ ਕਰਨਾ ਵੀ ਬਣਦਾ। ਸੋ ਸਾਰੇ ਵੀਰਾਂ ਨੂੰ ਪਤਾ ਹੀ ਹੈ, ਨੇੜੇ ਪਾਸੇ ਵਾਲੇ ਬੰਨੇ ਜਿਹੜੇ ਕੋਈ ਸੱਜਣੇ ਦੇ ਨਾਲ ਵਰਤਦੇ ਹੋਣਗੇ ਉਹਨਾਂ ਨੂੰ ਵੀ ਪਤਾ ਸਾਫ ਸੁਥਰਾ ਕੰਮ ਇਹਦਾ, ਜੋ ਹੋਊਗਾ ਦੱਸ ਕੇ ਤੁਹਾਨੂੰ ਦੇ ਦੂੰਗਾ।
ਹਾਂਜੀ,
ਆਨਲਾਈਨ ਵੀ ਤੁਸੀਂ ਮੰਗਾ ਲੈਂਦੇ ਹੋ ਇਸ ਬੰਦੇ ਤੋਂ, ਆਨਲਾਈਨ ਵੀ ਜਿਹੜੀ ਬਿਹਾਵ ਤੇ ਤੁਹਾਡੇ ਨਾਲ ਸੌਦਾ ਹੋਊਗਾ, ਜਿਹੜੀ ਗੱਲਬਾਤ ਦੱਸੂਗਾ ਉਸ ਤੇ ਖਰਾ ਖਰਾ ਜਿਹੜਾ ਉਤਰੂਗਾ, ਠੀਕ ਆ। ਤੇ ਹਰਪ੍ਰੀਤ, ਸ਼ੁਰੂਆਤ ਆਪਾਂ ਕਰਾਂਗੇ ਪਹਿਲੇ ਨੰਬਰ ਤੋਂ, ਜਿਹੜੀ ਬੇਸ਼ੱਕ ਸੱਜਰ ਵੈੜ ਦੇ ਇਸੇ ਨੂੰ ਦਿਖਾ ਦਈਏ ਜਿਹੜੀ ਅੱਜ ਸੂਈ ਆ ਆਪਣੇ ਕੋਲ।
ਇਹ ਤੋਂ ਕਰ ਲੈਂਦੇ ਆਪਾਂ। ਹਾਂਜੀ, ਇਹ
ਲੈ ਵੀ ਜਸ਼ਨ, ਥੋੜਾ ਲਾਗਿਓਂ ਦਿਖਾ ਦੇ ਪੁੱਤ ਕੈਮਰਾ ਮਾਰ ਕੇ।
ਕੱਦ ਕਾਠ ਦੋਸਤੋ ਵੱਡਾ ਵੈੜ ਦਾ, ਸੂ ਸਵਾ ਦੇ ਵਿੱਚ ਆ। ਅੱਜ ਹਰਪ੍ਰੀਤ ਮਾਰਨਿੰਗ ਮਾਰਨਿੰਗ ਆਪਣਾ ਸੌਰੀ ਦੁਪਹਿਰੇ ਇੱਕ ਵਜੇ ਸੂਈ ਆ, ਹੁਣ ਚਾਰ ਵਜੇ ਦਾ ਵੀ ਤਿੰਨ ਕੁ ਘੰਟੇ ਦਾ ਸਮਾਂ ਹੋ ਗਿਆ ਇਹਨੂੰ।
ਹਾਂਜੀ, ਦੁਪਹਿਰੇ ਇੱਕ ਵਜੇ। ਤਿੰਨ ਚਾਰ ਘੰਟੇ ਦਾ ਸਮਾਂ ਹੋ ਗਿਆ ਤੇ ਜੇਰ ਜੂਰ ਹੁਣੇ ਪਾ ਕੇ ਹਟੀ ਆ।
ਜੇਰ ਪ੍ਰੋਪਰ ਪਾ ਦਿੱਤੀ ਆ, ਨਾਲ ਦੀ ਨਾਲ ਹੀ ਜੇਰ ਤੇ ਮਾੜਾ ਕੈਮਰਾ ਮਾਰ ਕੇ ਦਿਖਾ ਦਈਏ, ਜੇਰ ਪ੍ਰੋਪਰ ਪਾ ਦਿੱਤੀ ਹੈ। ਸਿਰਫ ਅਸੀਂ ਆਏ ਆ ਤੇ ਬਿਲਕੁਲ ਸਾਡੀਆਂ ਅੱਖਾਂ ਦੇ ਸਾਹਮਣੇ ਇਹਨੇ ਕਰਮ ਵਾਲੀ ਨੇ ਜੇਰ ਪਾ ਦਿੱਤੀ ਹੈ, ਠੀਕ ਆ ਜੀ। ਤੇ ਕੋਈ ਵਾਰ ਕਿਸੇ ਭਰਾ ਦੇ ਮਨ ਦੇ ਵਿੱਚ ਕੋਈ ਵਹਿਮ ਹੋ ਜਾਂਦਾ ਵੀ ਕਈ ਵਾਰ ਜੇਰ ਕਢਾਈ ਨਾ ਹੋਵੇ, ਤੇ ਜਿਹੜੇ ਵੀਰ ਕੋਈ ਜੇਰ ਹੱਥੀਂ ਕਢਾਉਂਦੇ ਵੀ ਆ, ਦੱਸ ਜ਼ਰੂਰ ਦਿਆ ਕਰੋ। ਬੇਨਤੀ ਆਪਣੀ, ਦੱਸ ਕੇ ਮੇਰਾ ਭਰਾ ਦੇ ਦਿਆ ਕਰੋ ਵੀ ਵੀਰੇ ਜੇਰ ਨਹੀਂ ਪਈ, ਕੋਈ ਟੋਟਾ ਕਚਰਾ ਰਹਿ ਗਿਆ, ਉਹਦੀ ਦਵਾਈ ਰਖਾ ਦਿੱਤੀ ਹੈ ਜਾਂ ਰਖਾ ਲਿਓ, ਅੱਗੇ ਟ੍ਰੀਟਮੈਂਟ ਕਰ ਲਿਓ। ਉਹ ਸਾਰਾ ਸਾਲ ਭਰ ਸੂਆ ਪਸ਼ੂ ਦੁੱਧ ਤੇ ਨਹੀਂ ਆਉਂਦਾਗਾ, ਇੰਨੀ ਗੱਲ ਜ਼ਰੂਰ ਦੱਸ ਦਿਆ ਕਰੋ। ਕੀ ਹੁੰਦਾ ਜੇਕਰ ਨਹੀਂ ਦੱਸ ਕੇ ਦਿੰਦੇ, ਉਹਦੇ ਨਾਲ ਇੰਸੀਡੈਂਟ ਇਹੋ ਜਿਹਾ ਵਾਪਰ ਜਾਂਦਾ, ਪਸ਼ੂ ਦੀ ਮੌਤ ਤੱਕ ਵੀ ਹੋ ਜਾਂਦੀ ਆ। ਇਸ ਕਰਕੇ ਇਹ ਗੱਲਾਂ ਜਿਹੜੀਆਂ ਮੇਰਾ ਭਰਾਵੋ ਦੱਸ ਕੇ ਦੇ ਦਿਆ ਕਰੋ, ਕੋਈ ਸ਼ਰਮ ਵਾਲੀ ਗੱਲ ਨਹੀਂ, ਸੰਗ ਨਾ ਰੱਖਿਆ ਕਰੋ, ਪਸ਼ੂ ਵਿਕ ਜਾਂਦਾ। ਲੈ ਵੀ ਹਰਪ੍ਰੀਤ ਇਹਦਾ ਪੂਰਾ ਵੇਰਵਾ ਦੇ ਦੇ, ਜਿਵੇਂ ਅੱਜ ਤਿੰਨ ਘੰਟੇ ਪਹਿਲਾਂ ਸੂਈ ਆ, ਜੇਰ ਪਾਤੀ ਆ, ਮਗਰ ਵੱਛੀ ਆ, ਸੂਆ ਵੀਰੇ ਕਰਮਾ ਪਿਓਰ ਦੂਜਾ ਸੂਆ।
ਹਾਂਜੀ, ਮਗਰ ਵਛੀ ਆ, ਪਿਓਰ ਦੂਜਾ ਸੂਆ।
ਥੋੜਾ ਜਿਹਾ ਕਿਸੇ ਨੇ ਇਧਰੋਂ ਲਾਗਿਓ ਪੁੱਤ ਵਿਖਾ ਦੇ, ਥਣ ਵਿਖਾ ਦਿਓ ਤਸੱਲੀ ਦੇ ਨਾਲ। ਮਰਲੇ ਦੇ ਮਰਲੇ ਵੰਡਾਂ ਨੇ, ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਮੋਟਾ ਗੁੱਲ ਥਣ ਆ, ਚੰਗੀ ਸੋਹਣੀ ਸਪੇਸ ਵੰਡ ਆ, ਬਹੁਤ ਸਵਾਦੀ ਥਣ ਆ। ਜਿੱਦਾਂ ਆਪਾਂ ਨਾਰਮਲੀ ਦਸ ਸਾਰੇ ਭਰਾਵਾਂ ਨੂੰ ਦੱਸ ਦਈਦਾ, ਥਣ ਮੋਟਾ ਤੇ ਮੋਟਾ ਥਣ ਆ, ਬਾਕੀ ਵੰਡ ਵਿਰਲ ਚੰਗੀ ਆ। ਤੇ ਹਰਪ੍ਰੀਤ ਥੋੜਾ ਬਹੁਤਾ ਕੋਈ ਬੱਚੇ ਨੂੰ ਲਿਆਇਆ ਹਜੇ ਕਿ ਨਹੀਂ, ਲੋੜ ਨਹੀਂ ਪਈ ਅਜੇ?
ਹਾਂ, ਕਿਲੋ ਕੁ ਚੋਇਆ ਵਾ ਤੇ ਚੋਣ ਤੇ ਐ ਪੂਰੀ।
ਵੀ ਖਰੀ ਆ, ਚੌਂ ਥਣ ਦੇ ਪੂਰੀ ਬਰੀ ਆ।
ਹਾਂਜੀ, ਐ ਗੰਨਿਆਂ ਵਾਂਗੂ ਮੋਟੀ ਧਾਰ ਆਉਂਦੀ ਆ, ਕੋਈ ਪੂਰ ਛਟਾ ਨਹੀਂ ਨਿਕਲਿਆ ਕਿਸੇ ਤਰ੍ਹਾਂ ਦਾ ਵੀ।
ਠੀਕ ਆ ਜੀ, ਠੀਕ ਆ, ਠੀਕ ਆ। ਲੈ ਹਰਪ੍ਰੀਤ ਖੋਲ ਇਹਨੂੰ ਇੱਕ ਵਾਰੀ ਤੋੜ ਕੇ ਦਿਖਾ ਦਈਏ। ਕਿਸੇ ਰਕਮ ਦਾ ਦੋਸਤੋ ਵੀਰਾਂ ਦਾ ਵੀ ਭੂਰ ਛੱਟਾ ਨਹੀਂ ਦੇਖਣ ਦੇ ਵਿੱਚ ਨਜ਼ਰ ਆਇਆ। ਇੱਕ ਵਾਰੀ ਤੁਸੀਂ ਵੈੜ ਦੇ ਪੂਰਾ ਸਟਰਕਚਰ ਦੇਖ ਲਓ। ਸੂਈ ਸਵਾਈ ਤਕਰੀਬਨ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਕਨਫਰਮ ਫੇਰ ਕਰ ਦਿੰਦੇ ਆ। ਇੱਕ ਵਜੇ ਦੁਪਹਿਰ ਦੇ ਟਾਈਮ ਸੂਈ ਆ, ਤਿੰਨ ਘੰਟੇ ਦਾ ਸਾਰਾ ਸਮਾਂ ਹੋਇਆ। ਜੇਰ ਪਈ ਨੂੰ ਹਜੇ ਸਿਰਫ ਪੰਦਰਾਂ ਕੁ ਮਿੰਟ ਦਸ ਕੁ ਮਿੰਟ ਦੇ ਸਮਾਂ ਹੋਇਆ, ਠੀਕ ਆ ਜੀ। ਹਾਂ ਹਾਂ
ਸਾਈਡ ਹੋਈ ਮਾੜਾ
ਹਾਂ ਹਾਂ ਆ ਦੇਖੋ, ਐਨ ਤੋਰਦੇ ਹਰਪ੍ਰੀਤ, ਲੰਮਾ ਤੋਰਦੇ ਵੀਰੇ।
ਵਾਲੀ ਨੂੰ ਬਹੁਤ ਲੱਗਾ ਆਂਦੀ, ਜਿਹੋ ਜਿਹਾ ਮੈਨੂੰ ਲੱਗਾ ਉਹੋ ਜਿਹਾ ਕਿਸੇ ਨੂੰ ਲੱਗਾ ਹੀ ਨਹੀਂ।
ਹਾਂ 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 ਲਓ ਵੀ ਠੀਕ ਆ ਜੀ। ਸੋ ਤਾਰੀਫ ਸਲੌਤ ਕਰਨੀ ਬਣਦੀ ਆ। ਚਲੋ ਵੈੜ ਚੰਗੀ ਆ, ਸਾਫ ਸੁਥਰੀ ਆ, ਸੂ ਸਵਾਈ ਸੂ ਸਵਾ ਕੇ ਜੇਰ ਪ੍ਰੋਪਰ ਪਾ ਦਿੱਤੀ ਆ। ਇਧਰਲੇ ਪਾਸੇ ਵੀ ਬੇਫਿਕਰੀ ਆ, ਕੋਈ ਭਰਾ ਆਰਾਮਦਾਰੀ ਨਾਲ ਖੜ ਸਕਦਾ, ਲੈ ਕੇ ਜਾ ਸਕਦਾ। ਆਰਡਰ ਲੇਵੇ ਦੀ ਸਾਫ ਸੁਥਰੀ ਆ, ਜਿੱਦਾਂ ਮਰਜ਼ੀ ਕੋਈ ਇੱਥੇ ਚੋ ਕੇ ਆਪਣੀ ਭਰਾ ਕੇ ਤਸੱਲੀ ਕਰ ਲੇ, ਠੀਕ ਆ। ਆਹ ਦੇਖੋ ਜੀ, ਠੀਕ। ਹਰਪ੍ਰੀਤ ਦਾ ਮੁੱਲ ਦੱਸ ਵੀਰੇ, ਡਿਮਾਂਡ ਕੀ ਕਰਦਾ ਪਿਆ?
ਮੁੱਲ ਦੇ ਵੀਰੇ ਸੰਤਾਲੀ ਹਜ਼ਾਰ ਦੀ ਪਹੁੰਚ ਹੀ ਕਰ ਦਈਏ।
ਪਹੁੰਚ ਕਰ ਦਈਏ ਕਿੰਨੇ ਕਿਲੋਮੀਟਰ ਤੱਕ?
ਹਾਂਜੀ, ਸੌ ਕਿਲੋਮੀਟਰ।
ਸੰਤਾਲੀ ਹਜ਼ਾਰ ਚ ਚਲ ਕਰਦੇ।
ਸੰਤਾਲੀ ਹਜ਼ਾਰ ਜੀ।
ਲਓ ਵੀ ਸੰਤਾਲੀ ਹਜ਼ਾਰ ਦੇ ਵਿੱਚ ਇਹ ਦੋਸਤੋ ਪਹੁੰਚ ਵੀਰਾਂ ਦਾ ਵੀ ਕਰ ਦਿਆਂਗੇ। ਕਈ ਵਾਰ ਜਦੋਂ ਪਹੁੰਚ ਵਿੱਚ ਕਹਿ ਦਿੰਦਾ ਆ, ਉੱਥੇ ਮੇਰਾ ਭਰਾ ਜਾ ਕੇ ਫਿਰ ਠੀਕ ਆ ਜੀ ਨਾ ਵਾਲਾ ਤੋੜ ਤੜੀਆ ਕਰ ਕਰਿਆ ਕਰੋ, ਕਿਉਂਕਿ ਹਰੇਕ ਨੇ ਆਪਦੀ ਨਿਗਾਹ ਦੇ ਨਾਲ ਪਸ਼ੂ ਖਰੀਦਣਾ ਹੁੰਦਾ। ਤੇ ਪਹੁੰਚ ਹੋ ਜੂਗੀ ਸੰਤਾਲੀ ਹਜ਼ਾਰ ਦੇ ਵਿੱਚ ਆ। ਮਗਰ ਵੱਛੀ ਬਹੁਤ ਖੂਬਸੂਰਤ ਪਾਈ ਇਹਨੇ ਕਰਮ ਵਾਲੀ ਨੇ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ ਤੇ ਵੱਛੀ ਵੀ ਪੂਰੀ ਜੰਮੀ ਪਲੀ ਆ, ਕੋਈ ਇਹ ਨਾ ਕਿ ਲਿੱਸੀ ਫਿੱਕੀ ਵੱਛੀ ਆ।
ਵੱਛੀ ਵਿਖਾ ਦਈਏ।
ਵੇਖੋ ਪੂਰੀ ਨਿੱਗਰ ਵੱਛੀ ਆ ਤੇ ਐਡੇ ਬੱਚੇ ਨੂੰ ਜਨਮ ਦੇ ਕੇ ਥੋੜਾ ਜਿਹਾ ਪਸ਼ੂ ਪਹਿਲ ਆ ਜਾਂਦਾ।
ਮੱਛੀ ਪੂਰੀ ਐ ਨਿੱਗਰ ਆ, ਸਾਂਭੀ ਸੁੰਭੀ ਕਿਸੇ ਨੇ ਚੰਗੀ ਆ। ਵੱਛੀ ਦੀ ਵੀ ਝੋਲੀ ਝੋਲੀ ਵੇਖੋ, ਝੋਲੀ ਝੋਲੀ ਚੰਗੀ, ਥਣ ਥੁਣ ਚੰਗਾ ਲੱਗਾ ਵੱਛੀ ਨੂੰ ਵੀ।
ਹਾਂ, ਚੰਗਾ ਬੱਚਾ ਪਾਇਆ ਨਹੀਂ, ਚੰਗਾ ਬੱਚਾ।
ਹਾਂਜੀ,
ਸੋ ਬਾਕੀ
ਜਿੱਦਾਂ ਦਾ ਮਾਂ ਨੂੰ ਥਣ ਲੱਗਾ ਉਦਾਂ ਦਾ ਗਾਂ ਵੱਛੀ ਨੂੰ।
ਨਾ ਲਓ ਵੀ ਵੈੜ ਚੰਗੀ ਹੈ ਮੇਰੇ ਭਰਾ, ਪਹਿਲ ਕਦਮੀ ਕਰ ਲਿਓ, ਠੀਕ ਆ ਜੀ। ਸਿਰਫ ਛਿਆਲੀ ਹਜ਼ਾਰ ਦੀ, ਸੰਤਾਲੀ ਹਜ਼ਾਰ ਦੀ, ਸੌਰੀ ਸੰਤਾਲੀ ਹਜ਼ਾਰ ਦੀ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੱਕ।
ਸੰਤਾਲੀ ਹਜ਼ਾਰ ਦੀ।
ਅੱਗੇ ਇੱਕ ਝੁੰਗੀ ਤੁਹਾਨੂੰ ਵੱਛੀ ਦਿਖਾ ਦਿੰਦੇ ਆ। ਇਹ ਸੂਈ ਸਵਾਈ, ਇਹਨੂੰ ਸਮਾਂ ਹੋ ਗਿਆ ਤਕਰੀਬਨ ਹਜੇ ਕਿੰਨਾ ਮਹੀਨਾ ਕੇ ਉੱਪਰ ਹੀ ਹੋ ਗਿਆ
ਖੁਰਲੀ ਤੇ ਨਹੀਂ ਪਈ ਕੋਈ ਆਪਦੀ ਸਮਝ ਨਾਲ ਲਾ ਲੇ, ਮਹੀਨਾ ਲਾ ਲੇ, ਪੈਂਤੀ ਦਿਨ ਲਾ ਲੇ, ਚਾਲੀ ਲਾ ਲੇ।
ਆ।
ਹਾਂਜੀ,
ਲਓ ਵੀ ਆਪਦੀ ਸਮਝ ਮੇਰੇ ਭਰਾ ਵੇਖ ਲਿਆ ਜੇ, ਠੀਕ ਹੈ ਜੀ। ਕੋਈ ਪੈਂਤੀ ਦਿਨ, ਕੋਈ ਚਾਲੀ ਲਾ ਲਿਆ ਜੇ। ਬਾਕੀ ਇੱਥੇ ਕੀ ਸਮਾਂ ਹੋਇਆ ਹੈ, ਪਲਾਉਣ ਪਹਿਲਾਂ ਨਹੀਂ ਆ, ਚੌਗੀ ਆ।
ਪਹਿਲਾਂ ਨੇ ਚਾਰ ਦੰਦ ਪਿਓਰ। ਹਾਂਜੀ,
ਲਓ ਵੀ ਪਿਓਰ ਜਿਹੜੀ ਦੋਸਤੋ ਚਾਰ ਦੰਦ ਚੌਗੀ ਵੱਛੀ ਤੁਹਾਨੂੰ ਦਿਖਾ ਰਹੇ ਆ। ਝੁੰਗੀ ਆ ਗਈ ਆ, ਸਿੰਗ ਤੁਸੀਂ ਵੇਖੋਗੇ ਅਗਾਂਹ ਨੂੰ ਆ। ਇਧਰੋਂ ਤੁਹਾਨੂੰ ਆਪਾਂ ਇੱਕ ਵਾਰ ਥੋੜਾ ਥਣ ਦੇਵਾ ਵਿਖਾ ਦਈਏ। ਤੇ ਇਸ ਵਕਤ ਦੁੱਧ ਕਿੰਨਾ ਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਨੌ ਕਿਲੋ ਆ ਤੇ ਸਾਢੇ ਅੱਠ ਦੀ ਆਪਾਂ ਗਾਰੰਟੀ ਦੇਵਾਂਗੇ, ਭਾਵੇਂ ਕੋਈ ਵੀਰ ਧਾਰ ਵੀ ਨਾ ਮਾਰੇ, ਭਾਵੇਂ ਦੋ ਡੰਗ ਚੋਲੇ।
ਨੌ ਕਿਲੋ। ਹੂੰ ਲਓ ਜੀ, ਸੋ ਸਾਢੇ ਅੱਠ ਕਿਲੋ ਦੀ ਦੋਸਤੋ ਗਰੰਟੀ ਵੀਰਾਂ ਤੋਂ ਵੀ ਦੇ ਦਾਂਗੇ। ਨੌ ਕਿਲੋ ਹੋਵੇ ਨਾ ਹੋਵੇ ਤਾਂ ਦੁੱਧ ਦੇ ਥੱਲੇ ਮੌਜੂਦ ਆ। ਮਗਰ ਆਹ ਵੱਛੀ ਆ ਗਈ ਇਹਦੇ, ਠੀਕ ਆ ਜੀ।
ਮਗਰ ਵੱਛੀ ਆ।
ਚਲੋ ਇਹ ਵੀ ਵਾਧੇ ਦਾ ਕੰਮ ਆ, ਮਗਰ ਵੱਛੀ ਆ, ਠੀਕ ਆ ਜੀ। ਕੋਈ ਆਉਂਦੇ ਸਾਲ ਨੂੰ ਇਹ ਵੀ ਨਾਲ ਰਲ ਜੂਗੀ।
ਇਹ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਆਪ ਵੀ ਵੱਛੀ ਮਗਰ ਵੀ ਵੱਛੀ।
ਹਾਂਜੀ, ਆ ਮਗਰ ਵੀ ਵੱਛੀ ਆ। ਸੋ ਨਵਾਂ ਪਸ਼ੂ ਚਲੋ ਕਦੀ ਵੀ ਘਾਟਾ ਨਹੀਂ ਪਾਉਂਦਾਗਾ, ਗਾਂ ਕਰਮ ਵਾਲੀ ਨੇ ਵਧਣਾ ਹੀ ਇਹਨੇ।
ਹਾਂਜੀ
ਸੋ ਇੱਕ ਵਾਰੀ ਖੋਲ ਕੇ ਨੂੰ ਹਰਪ੍ਰੀਤ ਤੋੜ ਕੇ ਦਿਖਾ ਦੇ ਵੀਰ। ਲਓ ਵੀ ਸਾਢੇ ਅੱਠ ਕਿਲੋ ਮੰਨ ਕੇ ਸੌਦਾ ਕਰ ਲਿਆ ਜੀ। ਵੱਛੀ ਮਗਰ ਆ, ਬਿਲਕੁਲ ਕਾਫੀ ਕਲਰ ਦੇ ਵਿੱਚ ਵੈੜ ਤੁਹਾਨੂੰ ਦਿਖਾ ਰਹੇ ਆ। ਕਈ ਵਾਰ ਹਰੇਕ ਭਰਾ ਨੇ ਡੇਢ ਲੱਖ ਦੋ ਲੱਖ ਰੁਪਈਆ ਵੀ ਨਹੀਂ ਲਾਉਣਾ ਹੁੰਦਾ, ਠੀਕ ਆ ਜੀ। ਕਈ ਵਾਰ ਹੁੰਦਾ ਹਰੇਕ ਨੂੰ ਵੀ ਆਪਾਂ ਮਾਲ ਖਰੀਦਣਾ, ਥੋੜੇ ਪੈਸੇ ਖਰਚ ਕਰਨੇ ਆ, ਉਹਦੇ ਹਿਸਾਬ ਵੰਡ ਦਾ ਆਪਾਂ ਨੂੰ ਪਸ਼ੂ ਮਿਲ ਜੇ। ਤੇ ਉਦਾਂ ਦਾ ਕਈ ਵਾਰ ਪਸ਼ੂ ਜਿਹੜੇ ਆ ਹਰਪ੍ਰੀਤ ਦੇ ਕੋਲ ਕਹਿ ਲਓ, ਚਾਹੇ ਹੋਰ ਵੀ ਅੱਡੇ ਥਾਂ ਟਿਕਾਣੇ ਜਿੱਥੋਂ ਆਪਾਂ ਵੀਡੀਓ ਬਣਾਉਣੇ ਆ, ਹਰੇਕ ਤਰ੍ਹਾਂ ਦਾ ਮਾਲ ਹਰੇਕ ਕੈਟਾਗਰੀ ਰੱਖਣੀ ਪੈਂਦੀ ਆ, ਛੋਟੀ ਵੱਡੀ। ਤੇ ਚਲੋ ਉਹਨਾਂ ਭਰਾਵਾਂ ਦਾ ਵੀ ਖਿਆਲ ਰੱਖਣਾ ਪੈਂਦਾ ਜਿਨ੍ਹਾਂ ਨੇ ਥੋੜੇ ਪੈਸੇ ਖਰਚ ਕਰਨੇ ਆ। ਕੋਈ ਸਾਢੇ ਅੱਠ ਨੌ ਕਿਲੋ, ਬਾਕੀ ਮੇਰਾ ਭਰਾ ਕੋਈ ਸੇਵਾ ਸੁਵਾ ਕਰੀ ਚੱਲੋਗੇ, ਚਲੋ ਅੱਠ ਨੌ ਨੌ ਦਸ ਨੌ ਦਸ ਤੋਂ ਇਹ ਟੁੱਟਦੀ ਨੀ ਗੀ, ਠੀਕ ਆ। ਹੁਣ ਕੋਈ ਪੈਂਤੀ ਚਾਲੀ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ ਸਾਰਾ। ਬਾਕੀ ਵਰਦੀ ਚਾਰੇ ਥਣ ਬਰਾਬਰ ਪੂਰੇ
ਸੰਧੂ ਸਾਹਿਬ, ਭੂਰ ਛੱਟੇ ਦੀ ਤੇ ਥਣ ਵੱਧ ਘੱਟ ਦੀ ਆਪਣੀ ਗਾਰੰਟੀ ਹੋਊਗੀ ਤੇ ਵਿਖਾਵਾ ਨੌ ਦਾ ਕਰਦੀ ਆ ਤੇ ਦੁੱਧ ਭਾਵੇਂ ਦਸ ਕਿਲੋ ਹੀ ਹੋਵੇ।
ਆ। ਹਾਂ ਠੀਕ ਆ ਵੀਰੇ।
ਹਾਂਜੀ,
ਲਓ ਵੀ ਇੱਧਰਲੇ ਪਾਸੇ ਤੁਹਾਨੂੰ ਇੱਕ ਬਹਿਣੀ ਵਾਲੇ ਪਾਸੇ ਵੀ ਵਿਖਾ ਦਈਏ।
ਵਿਰਲ ਵੰਡ ਵੀ ਚੰਗਾ ਤੇ ਫਾੜੀ ਵਾਲਾ ਚੱਡਾ ਪਾਇਆ।
ਹਾਂ ਹੂੰ ਲਓ ਵੀ ਇਹ ਥਣ ਲੱਗਾ, ਠੀਕ ਆ, ਕਰਮ ਵਾਲੀ ਨੂੰ। ਤੇ ਚਵਾਈ ਚੁਈ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਬਿਲਕੁਲ ਇੱਕ ਨੰਬਰ ਚੋਣ ਆ। ਦੋਵੇਂ ਵਹਿੜਾਂ ਦੀ ਗੱਲ ਕਰ ਲਿਓ। ਚਲੋ ਕਿਸੇ ਭਰਾ ਨੇ ਸੌਦਾ ਪਾਉਣਾ, ਠੀਕ ਆ ਜੀ, ਦੋਵੇਂ ਵਹਿੜਾਂ ਕਈਆਂ ਵੀ ਕਈ ਵਾਰ ਸੌਦਾ ਕਰ ਲੈਣਾ ਹੁੰਦਾ ਦੂਰ ਨੇੜੇ ਦਾ ਸਫ਼ਰ ਵੇਖ ਕੇ, ਤੇ ਇਹ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਉਹ ਵੀ ਜਾਇਜ਼ ਆ ਵਹਿੜ। ਚਲੋ ਹੈ ਨਵੀਆਂ ਨੇ ਕਰਮਾਂ ਵਾਲੀਆਂ, ਠੀਕ ਆ ਜੀ। ਚੌਕੀ ਚਾਰ ਦੰਦ ਇਹ ਤੁਹਾਨੂੰ ਦਿਖਾ ਦਿੱਤੀ ਆਪਾਂ। ਤੇ ਇਹ ਹਰਪ੍ਰੀਤ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ ਫਿਰ? ਦੇਖ ਲੈ ਵੀ
ਤੇਤੀ ਹਜ਼ਾਰ ਚੋਂ ਦੋ ਸੌ ਛੋੜ ਕਰ ਦਾਂਗੇ ਪਹੁੰਚ ਕਰਕੇ।
ਤੇਤੀ ਚੋਂ।
ਹਾਂਜੀ,
ਲਓ ਵੀ ਤੇਤੀ ਹਜ਼ਾਰ ਦੇ ਵਿੱਚੋਂ ਦੋਸਤੋ ਪਹੁੰਚ ਵੀਰਾਂ ਦਾ ਵੀ ਕਰ ਦਿਆਂਗੇ, ਪਹੁੰਚ ਕਰ ਦਿਆਂਗੇ ਨਾ ਵਿੱਚ ਇਹਦੀ ਪਹੁੰਚ ਹੈਗੀ ਆ, ਠੀਕ ਆ ਜੀ, ਤੇਤੀ ਹਜ਼ਾਰ ਦੇ ਵਿੱਚ, ਠੀਕ ਆ ਜੀ।
ਕਰ ਦਾਂਗੇ ਕਰ ਦਾਂਗੇ ਸੌ ਕਿਲੋਮੀਟਰ।
ਕਿਉਂ ਅੱਗੋਂ ਪੁੱਛਣਾ ਪੈਂਦਾ, ਵਪਾਰ ਲੈਣ ਦਾ ਕੰਮ ਆ, ਜੇ ਦੋ ਰੁਪਈਏ ਦੋਸਤੋ ਲੱਭੇ ਨਾ ਤੇ ਫਿਰ ਵਪਾਰ ਕਾਹਦਾ, ਠੀਕ ਆ ਜੀ। ਦੋ ਰੁਪਈਏ ਨਫਾ ਲੈਣਾ ਹੁੰਦਾ ਵਪਾਰੀ ਭਰਾ ਨੇ।
ਰਾਜੀ ਰੂਜੀ ਪੂਰੀ, ਕਿਸੇ ਪਾਸੋਂ ਲਿੱਸਾ ਪਾਣੀ ਹੈਗਾ।
ਹਾਂ, ਬਾਕੀ ਫਿੱਟ ਫੁੱਟ ਪੂਰੀ ਆ, ਠੀਕ ਆ ਜੀ। ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਆ, ਜਿੱਦਾਂ ਵੀ ਨਿੱਗਰ ਆ ਪੂਰੀ ਨੀਲ।
ਹਾਂਜੀ, ਜਿੱਦਾਂ ਬਹਾਨੇ ਦੇ ਨਾੜਾ ਨਾੜਾਂ ਵੇਖੋ ਕਿੱਦਾਂ, ਤੇ ਐਰਕਾਨੀ ਦੇ ਗਾਂਹ ਵਾਲੇ ਸੂਏ ਚੰਗਾ ਰਿਕਾਰਡ ਦੇ ਸਕਦੀ ਆ।
ਹਾਂ ਹਾਂ ਹੂੰ
ਚਲੋ ਕਈ ਵਾਰਾਂ ਸਾਂਭੀ ਸੁੰਭੀ ਨਹੀਂ ਹੁੰਦੀ ਕਿਸੇ ਨੇ ਇੰਨੀ, ਗਾਂਹ ਕਿਸੇ ਚੰਗੇ ਖਿਡਾਰੀ ਕੋਲੇ ਚਲੇਗੀ ਤੇ ਇਹੋ ਪੰਦਰਾਂ ਸੋਲਾਂ ਨਾਲ ਮੱਥਾ ਲਾਊਗੀ।
ਹਾਂ, ਔਰ ਨਾਲੇ ਇੱਕ ਦੀਆਂ ਅੱਜ ਹੀ ਦੋ ਬਣਦੀਆਂ ਪਈਆਂ ਨੇ ਹਨਾ।
ਅੱਜ ਹੀ ਦੋ ਬਣਦੀਆਂ, ਜਦੋਂ ਨੂੰ ਇਹਨੇ ਦੂਜਾ ਸੂਆ ਸੂਣਾ ਉਦੋਂ ਨੂੰ ਮਗਰ ਵੱਛੀ ਤਿਆਰ ਹੋ ਜਾਣੀ ਆ।
ਹੂੰ ਮਗਰ ਇਹ ਵੱਛੀ ਤਿਆਰ ਹੋ ਜਾਣੀ ਆ। ਲਓ ਵੀ ਇਹ ਗੱਲਬਾਤ ਆ, ਠੀਕ ਆ ਜੀ। ਚਲੋ ਇੰਨੇ ਚ ਆਉਂਦਾ ਕੁਛ ਨਹੀਂਗਾ, ਜਿਹੜੇ ਮੇਰੇ ਭਰਾ ਫਾਰਮਰ ਨੂੰ ਹੁੰਦਾ ਵੀ ਆਪਾਂ ਘਰ ਦਾ ਦੁੱਧ ਪੀਣਾ, ਪੈਸੇ ਥੋੜੇ ਲਾਉਣੇ ਆ, ਗੁੰਜਾਇਸ਼ ਉਨੀ ਕਾ, ਬਿਲਕੁਲ ਹੱਥ ਪਾ ਸਕਦੇ ਹੋ ਤੁਸੀਂ, ਜ਼ਿਆਦਾ ਕੋਈ ਵੱਡਾ ਮੁੱਲ ਨਹੀਂਗਾ। ਚਲੋ ਹਰੇਕ ਡੇਅਰੀ ਕਈ ਵਾਰ ਡੇਅਰੀ ਪਰਪਸ ਵਾਸਤੇ ਆਪਾਂ ਖਰੀਦਣਾ ਮਾਲ, ਕੋਈ ਪੱਚੀ ਤੀਹ ਲੀਟਰ ਜਾਂ ਚਾਲੀ ਪੰਜਾਹ ਲੀਟਰ ਤੋਂ ਬਾਰ-ਬਾਰ ਪਸ਼ੂ ਖਰੀਦਣਾ, ਉਹ ਤਾਂ ਸਾਰੇ ਭਰਾ ਆਪਣੇ ਹੈਗੇ ਹੈਗੇ ਕੋਈ ਚੰਗੀ ਰਾਸ ਜਿਨ੍ਹਾਂ ਕੋਲ, ਜਿਹਨੇ ਥੋੜੇ ਰੁਪਈਏ ਖਰਚ ਕਰਨੇ ਆ, ਇਹਨੂੰ ਹੱਥ ਪਾ ਸਕਦੇ ਹੋ ਤੁਸੀਂ।
ਹਾਂਜੀ,
ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਦੋ ਹੀ ਵਹਿੜਾਂ ਨੇ, ਵਹਿੜਾਂ ਵੀ ਖੂਬਸੂਰਤ ਆ, ਰੇਟ ਵੀ ਚੰਗੇ ਆ, ਬਿਲਕੁਲ ਜਾਇਜ਼ ਵਾਲੇ ਪਾਸਿਓਂ, ਤੇ ਪਹੁੰਚਾਂ ਵੀ ਹੈਗੀਆਂ ਸੌ ਕਿਲੋਮੀਟਰ ਤੱਕ। ਕਰ ਲਿਓ ਮੇਰਾ ਭਰਾ ਡੀਲ, ਨੰਬਰ ਆਪਾਂ ਸਕਰੀਨ ਦੇ ਥੱਲੇ ਚਲਾ ਦਿਆਂਗੇ। ਹਰਪ੍ਰੀਤ ਬੋਲਦੇ ਨੰਬਰ ਬਾਈ।
ਨੰਬਰ ਆਪਣਾ ਬਾਹਠ ਅੱਠ ਚਾਲੀ ਚੌਂਹਠ ਨੌ ਚੌਦਾਂ।
ਹਾਂ ਠੀਕ ਹੈ ਜੀ।
ਹਾਂਜੀ, WhatsApp ਵੀ ਇਸੇ ਦਾ ਹੀ ਚੱਲਦਾ ਏ।
ਆ ਤੇ ਕਦੀ ਕਿਸੇ ਨੇ ਕੋਈ ਮੰਨ ਲਾ ਵੀਡੀਓ ਮੰਗਾਉਣੀ ਹੋਵੇ ਆਪਣੇ ਕੋਲ ਚਵਾਈ ਦੀ, ਹਨਾ।
ਹਾਂਜੀ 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 ਹਾਂਜੀ।
ਲਓ ਵੀ WhatsApp ਵੀ ਦੋਸਤੋ ਇਸੇ ਨੰਬਰ ਤੇ ਚੱਲਦਾ, ਇਸੇ ਨੰਬਰ ਤੇ ਕਾਲ ਕਰਕੇ ਤੁਸੀਂ ਕੋਈ ਵੀਡੀਓ ਦੀ ਚਵਾਈ ਵੇਖਣਾ ਚਾਹੁੰਦੇ ਹੋ, ਕੋਈ ਸਾਈ ਬਿਆਨਾ ਕਰਕੇ ਆਪਦਾ ਮੇਰਾ ਭਰਾ ਚਵਾਈ ਵੇਖ ਸਕਦੇ ਹੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।